ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਸਾਰੇ ਵੀਰਾਂ ਦਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਜੇਕਰ ਤੁਸੀਂ ਵੀ ਆਪਣੀ ਕੰਬਾਈਨ ਜਾਂ ਖੇਤੀਬਾੜੀ ਦੇ ਕਿਸੇ ਵੀ ਸਾਧਨ ਦੀ ਐਡ ਸਾਡੇ ਚੈਨਲ ਤੇ ਲਵਾਉਣਾ ਚਾਹੁੰਦੇ ਹੋ, ਤਾਂ ਸਾਨੂੰ ਦੋ ਚਾਰ ਮਿੰਟ ਦੀ ਵੀਡੀਓ ਬਣਾ ਕੇ ਜਾਂ ਪੰਜ ਸੱਤ ਫੋਟੋਆਂ ਸਾਡੇ WhatsApp number ਤੇ ਭੇਜ ਸਕਦੇ ਹੋ। ਸਾਡਾ WhatsApp number ਤੁਹਾਨੂੰ ਸਕਰੀਨ ਤੇ ਮਿਲ ਜੂਗਾ।
ਅੱਜ ਦੀ ਵੀਡੀਓ ਵਿੱਚ ਦੇਖ ਸਕਦੇ ਹੋ, ਬਿਲਕੁਲ ਵਧੀਆ ਸਾਫ਼ ਸ਼ੋਰੂਮ ਕੰਡੀਸ਼ਨ ਦੇ ਵਿੱਚ jagatjit ਦਾ ਲੇਜ਼ਰ ਲੈਵਲਰ ਖੜਾ ਹੈਗਾ ਜੀ। ਦੋ ਹਜ਼ਾਰ ਤੇਈ ਮਾਡਲ ਆ। ਕੰਡੀਸ਼ਨ ਚੈੱਕ ਕਰ ਸਕਦੇ ਹੋ, ਰੰਗ ਪੇਂਟ ਦਾ ਬਿਲਕੁਲ ਓਰੀਜਨਲ ਆ, ਬਿਲਕੁਲ ਸਾਫ਼ ਆ। ਟਾਇਰਾਂ ਦੀ ਕੰਡੀਸ਼ਨ, ਜੈਕ ਵਗੈਰਾ ਸਾਰੇ ਦੇਖ ਸਕਦੇ ਹੋ, ਵਧੀਆ ਸਾਫ਼ ਆ। ਪੱਖੋਂ ਕਲਾਂ 'ਚ ਖੜਾ ਗਾ ਤੇ ਦੋ ਲੱਖ ਪੰਦਰਾਂ ਹਜ਼ਾਰ ਦੀ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਰਿਮ ਵਗੈਰਾ ਹਿੱਸੇ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਬਕਟ ਦੇਖ ਸਕਦੇ ਹੋ, ਵਧੀਆ ਸਾਫ਼ ਆ। ਬਾਕੀ ਸਾਰਾ ਰੰਗ ਪੇਂਟ ਬਿਲਕੁਲ ਓਰੀਜਨਲ ਆ। ਦੋ ਹਜ਼ਾਰ ਤੇਈ ਮਾਡਲ ਆ। ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ। ਜੇ ਕਿਸੇ ਵੀਰ ਨੇ ਲੇਜ਼ਰ ਲੈਵਲਰ ਬਾਰੇ ਜਾਣਕਾਰੀ ਲੈਣੀ ਆ, ਉਹਨਾਂ ਨੰਬਰਾਂ 'ਤੇ ਤੁਸੀਂ ਫੋਨ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜਿੱਥੇ ਵੀ ਤੁਸੀਂ ਵੀਡੀਓ ਨੂੰ ਦੇਖ ਰਹੇ ਹੋ। ਦੋ ਹਜ਼ਾਰ ਤੇਈ ਮਾਡਲ ਆ ਜੀ। ਬਾਕੀ ਸਿਸਟਮ ਵਗੈਰਾ ਸਾਰਾ ਵਧੀਆ ਸਾਫ਼ ਆ, ਠੀਕ ਹੈ ਜੀ। ਸਾਰਾ ਸਮਾਨ ਨਾਲ ਹੈਗਾ, ਰੰਗ ਪੇਂਟ ਬਿਲਕੁਲ ਓਕੇ ਆ। ਦੋ ਲੱਖ ਪੰਦਰਾਂ ਹਜ਼ਾਰ ਦੀ ਬਾਈ ਉਹਨਾਂ ਦੀ ਡਿਮਾਂਡ ਆ। ਸਿਸਟਮ ਚੈੱਕ ਕਰ ਸਕਦੇ ਹੋ, ਸਾਰਾ ਸਿਸਟਮ ਬਿਲਕੁਲ ਓਕੇ ਕੰਡੀਸ਼ਨ 'ਚ ਆ। ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ।
ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਆਪਣਾ ਨੂੰ ਫੋਲੋ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਜੀ।